ਅੱਜ ਖਬਰ ਆ ਰਹੀ ਸੀ ਵੀ ਭਾਈ ਅਮ੍ਰਿੰਤਪਾਲ ਸਿੰਘ ਦੇ ਮਾਤਾ ਪਿਤਾ ਮਿਲਣ ਗਏ ਐ ਡਿਬਰੂਗੜ੍ਹ। ਇੱਧਰ ਫਤਾ ਚਾਰ ਵਾਲਾ ਸੁਣਦਾ। ਤੜਕੇ 8:15 ਵਜੇ ਦੀ ਗੱਲ ਹੈ। ਦੋ ਫੇਸ ਮੌਹਾਲੀ, ਇੱਕ ਲੜਕੀ ਸੀ, ਉਹ ਵਿਚਾਰੀ ਆਉਂਦੀ ਸੀ ਆਪਦੀ ਜੌਬ ਤੇ ਬੈਂਕ ਦੇ ਵਿੱਚ, ਤੇ ਕੋਈ ਬੰਦਾ ਖੜਾ ਸੀ ਤਲਵਾਰ ਲਈ। ਜਦੋਂ ਆਈ ਤਾਂ ਉਹ ਤੇ ਇੱਕਦਮ ਵਾਰ ਕਰਤਾ। ਅੱਜ ਕੱਲ੍ਹ ਕਿਸੇ ਦੇ ਮਨ ਦਾ ਭਰੋਸਾ ਹੀ ਨਹੀਂ ਕੀ ਚੱਲਦਾ ਉਹਦੇ ਮਨ 'ਚ। ਭਾਵੇਂ ਤੁਹਾਡੇ ਨਾਲ ਰਹਿੰਦਾ ਉਹ, ਭਾਵੇਂ ਨਾਲ ਨਹੀਂ ਰਹਿੰਦਾ, ਤੁਹਾਡੇ ਮੂੰਹ ਤੇ ਮਿੱਠਾ, ਪਿੱਠ ਪਿੱਛੇ ਹੋਰ ਹੈ। ਭੇਡਾਂ ਬੱਕਰੀਆਂ ਨਾਲ ਇੱਕ ਕੁੱਤਾ ਜ਼ਰੂਰ ਹੁੰਦਾ। ਆਪਾਂ ਨਾ ਜ਼ਿਆਦਾਤਰ ਭੱਜਦੇ ਨੈਗੇਟਿਵ ਚੀਜ਼ ਕਨੀ, ਪੋਜ਼ੀਟਿਵ ਚੀਜ਼ ਨਹੀਂ ਦਿੰਦੇ। ਚਾਚਾ ਸਬਜ਼ੀ ਨਿਗਾਹ ਮਾਰ ਲਾ ਬਈ, ਤੇਰੀ ਸਬਜ਼ੀ ਦਿਖਾਉਣਾ ਤੈਨੂੰ ਮੈਂ। ਭੈਣ ਕੁਲਵਿੰਦਰ ਦਾ ਜਿਹਨੇ kangnaranaut ਦੇ ਜੜਿਆ ਸੀਗਾ, ਉਹਦਾ ਵੀ ਵਿਚਾਰੀ ਦਾ ਚੱਲੀ ਜਾਂਦਾ, ਆਹਦੇ ਅਸੈਸਮੈਂਟ ਕਰਤਾ ਤੇ ਦੋ ਧਾਰਾਵਾਂ ਲਾਈਆਂ ਤੇ ਜ਼ਮਾਨਤ ਵੈਸੇ ਬਾਹਰ ਦੀ ਵਾਰ ਹੋ ਗਈ ਹੈ। ਥੱਲੇ ਵਿਚਾਰ ਜਿੱਡਾ ਹੀ ਚਾਹੀਦਾ ਲਿਖਿਆ ਹੋਵੇ, ਉੱਤੇ ਚੀਜ਼ ਲਿਖ ਕੇ ਜਾਂਦੇ। ਕੀ ਕਰਦਾ ਫਿਰਦਾ?
ਟਿਊਸ਼ਨ ਜਾਣਾ ਪਿਆ।
ਹੋਰ ਚਾਚਾ ਠੀਕ ਹੈ? ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਾਕੀ ਦੋਸਤੋ, ਅੱਜ ਖਬਰ ਆ ਰਹੀ ਸੀ ਵੀ ਭਾਈ ਅਮ੍ਰਿੰਤਪਾਲ ਸਿੰਘ ਦੇ ਮਾਤਾ ਪਿਤਾ ਮਿਲਣ ਗਏ ਐ ਡਿਬਰੂਗੜ੍ਹ, ਤੇ ਪਹਿਲਾਂ ਉਹਨਾਂ ਦੀ ਵਾਈਫ ਵੀ ਗਏ ਸੀ ਤੇ ਉਧਰ ਲੱਡੂ ਲੁੱਡੂ ਵੰਡੀ ਜਾਂਦੇ ਸੀ ਵਿਚਾਰੇ। ਤੇ ਹੁਣ ਵੇਖੋ ਵੀ ਆਹਦੇ ਆ ਵੀ ਸਹੁੰ ਚੁਕਾਉਣੀ ਹੈ, ਕੱਪੜੇ ਕੁੱਪੜੇ ਲੈ ਗਏ ਬੜੇ ਪਿਆਰ ਨਾਲ। ਤੇ ਬਾਕੀ ਹੁਣ ਵੇਖਦੇ ਆ ਸਰਕਾਰ ਕੀ ਕਰਦੀ ਹੈ। ਸਰਕਾਰ ਚਾਹਵੇ ਤਾਂ NSA ਟੁੱਟ ਵੀ ਸਕਦੀ ਹੈ, ਬਾਕੀ ਸਰਕਾਰਾਂ ਨੂੰ ਪਤਾ ਮੇਨ ਤਾਂ। ਤੇ ਆਹਦੇ ਆ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹੀ ਭਾਈ ਸਾਹਿਬ ਨੂੰ ਵੀ ਦਿੱਲੀ ਲੈ ਕੇ ਜਾਇਆ ਜਾਊਗਾ ਸਹੁੰ ਚੁਕਾਉਣ। ਬਾਕੀ ਸਰਕਾਰਾਂ ਨੂੰ ਮੇਨ ਪਤਾ ਹੈ। ਐਡਵੋਕੇਟ ਵੀ ਵਾਰੀ ਵਾਰੀ ਇਹੀ ਗੱਲ ਆਖੀ ਜਾਂਦੇ ਆ ਵੀ ਸਰਕਾਰਾਂ ਹੀ ਕਰ ਸਕਦੀਆਂ ਕੁਛ ਨਾ ਕੁਛ। ਇੱਧਰ ਫਤਾ ਚਾਰ ਵਾਲਾ ਸੁਣਦਾ, ਇਹ ਨਜ਼ਾਰਾ ਪਿੰਡਾਂ ਦਾ। ਹਾਂਜੀ ਚਲੋ, ਆਪਾਂ ਤਾਂ ਇਹੀ ਅਰਦਾਸ ਕਰਦੇ ਪਰਮਾਤਮਾ ਅੱਗੇ ਵੀ ਜਿਵੇਂ ਵੀ ਹੁੰਦਾ ਵਧੀਆ ਹੋ ਜੇ। ਤੇ ਬਾਕੀ ਦੂਜੀ ਗੱਲ ਆਪਾਂ ਕਰੀਏ, ਹੁਣ Punjab ਦੇ ਜਿਹੜੇ ਹਾਲਾਤ ਹੋਏ ਪਏ ਬੜੇ ਮਾੜੇ ਹੋਏ ਪਏ, ਤੁਹਾਨੂੰ ਪਤਾ ਹੀ ਹੈ। ਤੜਕੇ 8:15 ਵਜੇ ਦੀ ਗੱਲ ਹੈ। ਦੋ ਫੇਸ ਮੌਹਾਲੀ, ਇੱਕ ਲੜਕੀ ਸੀ, ਉਹ ਵਿਚਾਰੀ ਆਉਂਦੀ ਸੀ ਆਪਦੀ ਜੌਬ ਤੇ ਬੈਂਕ ਦੇ ਵਿੱਚ, ਤੇ ਕੋਈ ਬੰਦਾ ਖੜਾ ਸੀ ਤਲਵਾਰ ਲਈ। ਜਦੋਂ ਆਈ ਤਾਂ ਉਹ ਤੇ ਇੱਕਦਮ ਵਾਰ ਕਰਤਾ ਤੇ ਉਹ ਲੜਕੀ ਇਹ ਦੁਨੀਆ ਨੂੰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਚਲੀ ਗਈ। ਇਹੋ ਜਿਹੇ ਹਾਲਾਤ ਹੋਏ ਪਏ Punjab ਦੇ।
ਤਾਂ ਕਰਕੇ ਵੈਸੇ ਤਾਂ ਆਦੇ ਉਹਨੂੰ ਫੜ ਲਿਆ, ਪਰ ਪਤਾ ਨਹੀਂ ਹੁਣ ਕੀ ਕਾਰਨ ਆ ਉਹਦਾ ਕੀ ਨਹੀਂ, ਉਹ ਤੁਹਾਨੂੰ ਪੁੱਛ ਗਿੱਛ ਹੋਊਗੀ, ਪੁਲਿਸ ਵਾਲੇ ਕਰਨਗੇ ਤਾਂ ਪਤਾ ਲੱਗੂ ਕਹਾਣੀ ਦਾ ਕੀ ਕਹਾਣੀ ਸੀ। ਤੇ ਵੈਸੇ ਤਾਂ ਪਰਿਵਾਰ ਦੱਸ ਰਿਹਾ ਵੀ 8 ਸਾਲ ਤੋਂ ਨੌਕਰੀ ਕਰ ਰਹੀ ਹੈ, ਵੀ ਹਜੇ ਤੱਕ ਤਾਂ ਕੋਈ ਇਹੋ ਜਿਹੀ ਚੀਜ਼ ਅਸੀਂ ਦੇਖੀ ਨਹੀਂ ਤੇ ਨਾ ਹੀ ਸਾਨੂੰ ਸੁਣਨ ਚ ਆਈ ਹੈ। ਚਲੋ ਵੈਸੇ ਤਾਂ ਸੇਫਟੀ ਹੁੰਦੀ ਹੈ, ਨਾਲ ਉਹਦੇ ਬੁੜੀਆਂ ਵੀ ਤੁਰੀਆਂ ਆਉਂਦੀਆਂ ਸੀ, ਪਰ ਪਤਾ ਨਹੀਂ ਅੰਦਰੋਂ ਮੁੰਡੇ ਦੇ ਦਿਲ 'ਚ ਕੀ ਸੀ, ਇਹ ਤੁਹਾਨੂੰ ਉਹੀ ਦੱਸ ਸਕਦਾ। ਤਾਂ ਕਰਕੇ ਵੀ ਆਪਦਾ ਸੇਫਟੀ ਨਾਲ ਚੱਲੋ। ਅੱਜ ਕੱਲ੍ਹ ਕਿਸੇ ਦੇ ਮਨ ਦਾ ਭਰੋਸਾ ਹੀ ਨਹੀਂ ਕੀ ਚੱਲਦਾ ਉਹਦੇ ਮਨ 'ਚ, ਭਾਵੇਂ ਤੁਹਾਡੇ ਨਾਲ ਰਹਿੰਦਾ ਉਹ, ਭਾਵੇਂ ਨਾਲ ਨਹੀਂ ਰਹਿੰਦਾ, ਤੁਹਾਡੇ ਮੂੰਹ ਤੇ ਮਿੱਠਾ, ਪਿੱਠ ਪਿੱਛੇ ਹੋਰ ਹੈ। ਅੱਜ ਕੱਲ੍ਹ ਲੋਕਾਂ ਦੇ ਅਸੂਲ ਹੀ ਇਹ ਹੈ, ਜੋ ਕੁਝ ਤੁਸੀਂ ਕੀਤਾ ਨਹੀਂ ਨਾ ਹੁੰਦਾ ਉਹ ਗੱਲਾਂ ਵੀ ਤੁਹਾਡੀਆਂ ਬਣਾ ਦਿੰਦੇ ਆ। ਇਹੋ ਜਿਹੇ ਲੋਕ ਹੋਏ ਪਏ ਆ। ਇਹਦਾ ਕਾਰਨ ਹੈ ਜੈਲਸੀ, ਲੋਕ ਇੱਕ ਦੂਜੇ ਤੋਂ ਮੱਚਦੇ ਵਾਲਾ। ਇੱਧਰ ਆ ਰਿਹਾ ਜੀ ਪਿੰਡਾਂ ਦਾ ਰੌਣਕ ਮੇਲਾ ਤੇ ਆਪਾਂ ਕਰ ਰਹੇ ਸੀ ਵਾਕ। ਇਹ ਹੈ ਜੀ ਸਾਡਾ ਖੂਬਸੂਰਤ ਪਿੰਡ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਆਵੇ ਇਹ ਤਾਂ ਪਿੰਡ ਪਿੰਡ ਹੀ ਹੈ, ਭੇਡਾਂ ਬੱਕਰੀਆਂ, ਨਾਲ ਇੱਕ ਕੁੱਤਾ ਜ਼ਰੂਰ ਹੁੰਦਾ। ਪੈ ਵੀ ਨਹੀਂ ਭਰਾਵਾ। ਹੋਰ ਠੀਕ ਹੋ?
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ।
ਗਰਮੀ ਚ ਔਖਾ ਯਾਰ, ਫਿਰ ਵੀ ਚੱਲ ਕਰਨਾ ਪੈਂਦਾ ਮਿਹਨਤ। ਇਹ ਵਿਚਾਰੇ ਦੀ ਵੀ ਬੜੀ ਅਹਿਮ ਰੋਲ ਹੁੰਦਾ, ਵਿਚਾਰੇ ਤੇ ਬੜਾ ਵਜਨ ਲੱਦ ਦਿੰਦੇ ਆ। ਤੇ ਧੰਨ ਆ ਭਰਾਵਾ ਜਿਹੜੇ ਗਰਮੀ 'ਚ ਤੁਰੇ ਫਿਰਦੇ ਆ। ਤੇ ਬਾਕੀ ਇਹਨਾਂ ਨੂੰ ਐਵੇਂ ਨਾ ਜਾਣੋ, ਕੱਲੀ ਕੱਲੀ ਬੱਕਰੀ ਬੱਕਰੀ ਭੇਡ ਭੇਡ ਬੜੀ ਮਹਿੰਗੀ ਹੈ। ਕਈ ਚੰਗੇ ਚੰਗੇ ਬੰਦਿਆਂ ਨੇ ਕੰਮ ਸਟਾਰਟ ਕਰਿਆ ਹੋਇਆ, ਬਥੇਰਾ ਕੁਛ ਲੋਕਾਂ ਨੇ ਕਰਕੇ ਵੇਖਿਆ। ਇਮੋ ਰੱਖ ਲਏ ਕਦੇ, ਉਹਦਾ ਅੰਡਾ ਤੇ ਬੜਾ ਮਹਿੰਗਾ ਵਿਕਦਾ। ਤੇ ਜਦੋਂ ਆਹ ਬੱਕਰੀਆਂ ਰੱਖੀਆਂ ਸੀ, ਭੇਡਾਂ ਰੱਖੀਆਂ, ਵੀ ਇਹਦਾ ਦੁੱਧ ਮਹਿੰਗਾ ਵਿਕਦਾ। ਜਦੋਂ ਆਪਣੇ ਸੈੱਲ ਜੇ ਡਾਊਨ ਹੋ ਜਾਣ। ਐਕਸਪੈਰੀਮੈਂਟ ਆਪਣੇ ਲੋਕ ਬਹੁਤ ਕਰਦੇ ਆ, ਕਰਨੇ ਵੀ ਚਾਹੀਦੇ, ਚੱਲ ਸਫਲਤਾ ਮਿਲਦੀ ਹੈ। ਆਪਣੀ ਪਤਾ ਕੀ ਸੋਚ ਹੁੰਦੀ ਹੈ, ਜਿਵੇਂ ਆਪਾਂ ਕਹਿ ਦਈਏ ਆਪਾਂ ਪੋਲਟਰੀ ਫਾਰਮ ਖੋਲ੍ਹਣਾ, ਤਾਂ ਗਾਂਹ ਰਾਇ ਅੰਦਰ ਕਿੰਨੇ ਫੇਲ ਹੋ ਗਏ ਯਾਰ, ਪਰ ਕਾਮਯਾਬ ਵੀ ਹੁੰਦੇ ਆ ਉਹ 'ਚ। ਆਪਾਂ ਫੇਲ ਵੇਖ ਲੈਂਦੇ ਆ, ਕਾਮਯਾਬ ਬਹੁਤ ਹੈ। ਹੁਣ ਮੇਰੇ ਬੇਲੀਆਂ ਨੇ ਖੋਲ੍ਹੇ ਆ, ਫੇਲ ਹੋ ਗਏ। ਤੇ ਹੁਣ ਜਿਵੇਂ ਦਾਨੇ ਆਪਣੇ ਪਿੰਡੋਂ ਹੀ ਹੈ, ਚਾਚਾ ਜੀ ਕਾ, ਦਿਲਪ੍ਰੀਤ ਕਾ, ਉਹ ਚੱਲੀ ਜਾਂਦਾ, ਕਿੰਨੇ ਸਾਲ ਹੋ ਗਏ, ਵਧੀਆ ਕਮਾਈ ਕਰਦੇ ਆ। ਆਂਡੇ ਵਾਲੇ ਪੋਲਟਰੀ ਫਾਰਮ ਉਹਨਾਂ ਦਾ। ਜਿਵੇਂ ਕਈ ਤਾਂ ਇਕੱਲਾ ਮੁਰਗੀਆਂ ਵਾਲੇ ਰੱਖਦੇ ਆ, ਉਹ ਲੇਅਰ ਵਾਲਾ ਕਹਿੰਦੇ ਉਹਨੂੰ, ਉਹ ਵੀ ਹੈਗਾ, ਵੇਖ ਲਓ। ਆਪਾਂ ਨਾ ਜ਼ਿਆਦਾਤਰ ਭੱਜਦੇ ਨੈਗੇਟਿਵ ਚੀਜ਼ ਕਨੀ, ਪੋਜ਼ੀਟਿਵ ਚੀਜ਼ ਨਹੀਂ ਦਿੰਦੇ, ਪਤਾ ਨਹੀਂ ਆਪਾਂ ਦੇਖਣਾ ਨਹੀਂ ਚਾਹੁੰਦੇ। ਤਾਂ ਕਰਕੇ ਲੱਗੇ ਰਹੋ, ਕਾਮਯਾਬੀ ਜ਼ਰੂਰ ਮਿਲਦੀ ਹੈ। ਲੈ ਵੀ ਚਾਚੇ ਦਾ ਵਫਾਦਾਰ ਕੁੱਤਾ ਵੀ ਆ ਗਿਆ। ਕਿੱਧਰ ਚੱਲ ਪਿਆ ਸੈਰ ਕਰਾਉਣ?
ਹੋਰ।
ਮੈਂਬਰ ਸਾਹਿਬ ਕਿੱਧਰ ਗਏ?
ਬਾਹਰ।
ਅੱਛਾ ਚਲੋ ਬਈ ਕਰਾਓ ਸੈਰ। ਹੁਣ ਤਾਂ ਖੈਰ ਕੋਈ ਕੋਈ ਨਿਕਲਦਾ ਕੁੱਤਾ ਲੈ ਕੇ। ਪਹਿਲਾਂ ਮੈਨੂੰ ਯਾਦ ਆ ਆਪਣੇ ਜਿਵੇਂ ਛੱਪੜ ਹੋ ਗਿਆ, ਜਾਂ ਪਹਿਲਾਂ ਵੀ ਗੱਲ ਕਰੀ ਇੱਕ ਦੋ ਵਾਰੀ ਮੈਂ, ਛੱਪੜਾਂ ਤੇ ਸ਼ਾਮ ਨੂੰ ਤੇ ਤੜਕੇ ਇੰਨਾ ਰੌਣਕ ਮੇਲਾ ਹੁੰਦਾ ਸੀ ਨਾ, ਗੱਲਾਂ ਹੀ ਛੱਡ ਦਿਓ। ਜਿੰਨੇ ਵੀ ਕੰਮ ਵਾਲੇ ਆ ਜਾਂ ਕਈ ਵਾਰੀ ਘਰਾਂ ਦੇ ਆਪਦੇ ਬੰਦੇ ਵੀ ਛੱਪੜ ਤੇ ਲਿਆਉਂਦੇ ਹੱਥ ਨੇ ਮੱਝਾਂ ਗਾਵਾਂ, ਨਵਾਉਂਦੇ, ਨਾਲੇ ਗੱਲਾਂ ਬਾਤਾਂ ਕਰਦੇ, ਤੇ ਸਮੇਂ ਦਾ ਪਤਾ ਨਹੀਂ ਕਦੋਂ ਲੰਘ ਜਾਂਦਾ ਸੀ।
ਅੱਜ ਕੱਲ੍ਹ ਤਾਂ ਫਿਰ ਪਸ਼ੂ ਹੀ ਹੁਣ ਘੱਟ ਰਹਿ ਗਏ, ਲੋਕ ਜ਼ਿਆਦਾਤਰ ਮੁੱਲ ਦੁੱਧ ਹੀ ਲੈਂਦੇ ਆ। ਸਾਡੇ ਪਿੰਡ ਤਾਂ ਹੀ ਹੈ, ਬਾਕੀ ਪਿੰਡਾਂ ਦਾ ਮੈਨੂੰ ਪਤਾ ਨਹੀਂ। ਹੁਣ ਅਗਲਾ ਕਹਿੰਦਾ ਯਾਰ ਕਿੱਥੇ ਪਹਿਲਾਂ ਜ਼ਮੀਨ ਫਿਰ ਰੱਖਾਂਗੇ, ਫਿਰ ਪੱਠੇ ਬੀਜਾਂਗੇ, ਫਿਰ ਬੰਦਾ ਰੱਖਾਂਗੇ ਉੱਤੇ, ਤੇ ਫਿਰ ਅਗਲਾ ਇਹਨਾਂ ਨੂੰ ਕਹਿੰਦਾ ਠੇਕੇ ਤੇ ਦੇ ਦਈਏ, ਕੰਮ ਨਿਬੜੂ। ਅਸਲ ਆਪਣੇ ਏਰੀਏ 'ਚ ਥੋੜ੍ਹੀ ਐ ਮਾਰ ਵੀ ਜ਼ਿਆਦਾ ਪੈਂਦੀ ਹੈ, ਜ਼ਿਆਦਾ ਮੀਂਹ ਆ ਗਿਆ ਉਹ ਵੀ ਨੁਕਸਾਨਦੇਹ ਹੈ, ਘੱਟ ਪਾਣੀ ਆਇਆ ਉਹ ਵੀ ਨੁਕਸਾਨਦੇਹ ਹੈ। ਤਾਂ ਕਰਕੇ ਫਿਰ ਆਪਣੇ ਲੋਕ ਥੋੜ੍ਹਾ ਜਿਹਾ ਕਹਿੰਦੇ ਵੀ ਚੁੱਪ ਕਰਕੇ ਪੈਸੇ ਜੇਬ 'ਚ ਪਾਓ, ਨਜ਼ਾਰੇ ਲਓ। ਚਾਚੇ ਸਬਜ਼ੀ ਵੇਖ ਲਈਏ। ਚਾਚਾ ਸਬਜ਼ੀ ਨਿਗਾਹ ਮਾਰ ਲਾ ਬਈ, ਤੇਰੀ ਸਬਜ਼ੀ ਦਿਖਾਉਣਾ ਤੈਨੂੰ ਮੈਂ, ਨਾਲੇ ਤੇਰੀ ਫੁੱਲਵਾੜੀ। ਗਰਮੀ ਤੋਂ ਤਾਂ ਬਚੀ ਹੈ, ਵੈਸੇ ਪੱਤੇ ਮੁਰਝਾਏ ਪਏ ਆ। ਬਾਕੀ ਮੈਂ ਜਾ ਰਿਹਾ ਚਾਚੇ ਕੋਲ ਚੰਡੀਗੜ੍ਹ। ਆਹ ਦੇਖ, ਚੰਡੀਗੜ੍ਹ ਵੀ ਜਾਣਾ, ਚਾਚੇ ਦਾ ਘਰ ਬਣ ਰਿਹਾ ਉੱਧਰ, ਤੇ ਨਾਲੇ ਜਾਣਾ ਜੀ ਮੈਂ ਸ਼ੂਟਿੰਗ ਤੇ ਨਾਭੇ ਮਝੈਲ ਫਿਲਮ ਦੀ। ਸ਼ਾਇਦ ਕੱਲ੍ਹ ਨੂੰ ਜੱਗੇ ਜਾਂ ਪਰਸੋਂ ਉਹ ਕਲੀਅਰ ਹੋ ਜਾਊਗਾ ਹੋਰ ਘੰਟੇ ਕੁ ਤਾਈਂ। ਆ ਨਿਗਾਹ ਮਾਰ ਲਓ, ਫਿਰ ਉਹਦੀ ਮੈਂ ਚੰਡੀਗੜ੍ਹ ਜਾਣਾ, ਉਦੋਂ ਚਾਚਾ ਲੈ ਜਾਊਗਾ ਆਪੇ ਜਦੋਂ ਪਹੁੰਚ ਗਿਆ ਮੋਹਾਲੀ ਮੈਂ। ਆਹ ਡੇਗਾਂ ਥੋੜ੍ਹੀ ਆਪਦੇ ਹੱਥਾਂ ਨਾਲ ਲਾਈਆਂ ਹੋਈਆਂ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮਤਲਬ ਜਿਹੜੀ ਚੀਜ਼ ਤੁਸੀਂ ਹੱਥਾਂ ਨਾਲ ਲਾਈ ਵੱਡੀ ਹੁੰਦੀ ਹੈ, ਸ਼ਾਨ ਦੇ ਨਾਲ ਹੀ ਹੋ ਜਾਂਦੀ ਜਦੋਂ। ਆਹ ਦੇਖ ਲਓ, ਇੱਥੇ ਨਿਗਾਹ ਮਾਰ ਲਓ ਚੰਗੀ ਤਰ੍ਹਾਂ। ਤੁਸੀਂ ਆਣੇ ਨੇ ਬੂਟੇ ਦਿਖਾਈ ਮੈਨੂੰ, ਠੀਕ ਹੈ। ਬਾਕੀ ਦੋਸਤੋ ਭੈਣ ਕੁਲਵਿੰਦਰ ਦਾ ਜਿਹਨੇ kangnaranaut ਦੇ ਜੜਿਆ ਸੀਗਾ, ਉਹਦਾ ਵੀ ਵਿਚਾਰੀ ਦਾ ਚੱਲੀ ਜਾਂਦਾ, ਉਹਦੇ ਅਸੈਸਮੈਂਟ ਕਰਤਾ ਤੇ ਦੋ ਧਾਰਾਵਾਂ ਲਾਈਆਂ ਤੇ ਜ਼ਮਾਨਤ ਵੈਸੇ ਬਾਹਰ ਦੀ ਵਾਰ ਹੋ ਗਈ ਹੈ। ਤੇ ਹੁਣ ਵੇਖੋ ਕੀ ਬਣਦਾ। ਉਹ ਤਾਂ ਹਰਿਆਣਾ ਵਾਲੇ ਵੀ ਆਖੀਆਂ ਦੇ ਨਾਲ ਅਸੀਂ ਸਨਮਾਨਿਤ ਵੀ ਕਰਾਂਗੇ, ਤੇ ਆਪਣੇ ਚਲੋ Punjab ਨੇ ਤਾਂ ਆਖਣੀ ਆਖਣਾ, ਆਪਣਾ ਫਰਜ਼ ਹੀ ਬਣਦਾ। ਇਹ ਨਾ ਜਦੋਂ ਮਤਲਬ ਇਹੋ ਜਿਹਾ ਕੋਈ ਟਾਈਮ ਆਉਂਦਾ ਹੁੰਦਾ ਕਿਸੇ ਤੇ, ਜਿਵੇਂ ਭਾਈ ਬੇਅੰਤ ਸਿੰਘ ਨੇ ਕਰਿਆ ਸੀਗਾ, ਕੀ ਹਾਲ ਹੈ ਜੀ, ਹੋ ਠੀਕ ਹੋ ਜੀ, ਤੇ ਜਾਂ ਜਿਵੇਂ ਆ ਭੈਣ ਨੇ ਕਰਿਆ ਗਾ, ਇਹ ਨਾ ਕੁਦਰਤੀ ਇੱਕਦਮ ਹੀ ਸਰੀਰ 'ਚ ਚੰਗਿਆੜੀ ਉੱਠਦੀ ਹੁੰਦੀ ਵੀ ਆਹ ਕੰਮ ਕਰ ਲਈਏ। ਪਹਿਲਾਂ ਨਹੀਂ ਬੰਦਾ ਇਹ ਜਾਂਦਾ, ਜਾਂ ਭਾਈ ਸੰਦੀਪ ਨੇ ਕਰਿਆ ਸੀਗਾ, ਚੰਗਿਆੜੀ ਇੱਕਦਮ ਹੀ ਉੱਠਦੀ ਹੁੰਦੀ ਸਰੀਰ 'ਚ, ਉਦੋਂ ਖੂਨ ਉਬਾਲਾ ਮਾਰਦਾ ਤੇ ਉਦੋਂ ਫਿਰ ਜੋ ਲਿਖਿਆ ਹੁੰਦਾ ਪਰਮਾਤਮਾ ਨੇ ਕਰਮਾਂ 'ਚ ਹੋ ਜਾਂਦਾ। ਹੋਰ ਚਾਚਾ ਜੀ, ਤਾਂ ਕਰਕੇ ਦੋਸਤੋ ਇਹ ਕੋਈ ਪਤਾ ਨਹੀਂ ਹੁੰਦਾ ਪਰਮਾਤਮਾ ਕਿਤੋਂ ਸੇਵਾ ਲੈ ਲੇ। ਤੁਹਾਡੇ ਸਾਹਮਣੇ ਕਿੰਨਾ ਵੀ ਕੁਛ ਹੋਇਆ ਇੱਕਦਮ ਹੀ ਹੁੰਦਾ ਹੁੰਦਾ। ਆਪਾਂ ਕਹਿੰਦਾ ਪਿਛਲਾ ਰਿਕਾਰਡ ਬੰਦੇ ਤਾਂ ਬਹੁਤ ਸਹੀ ਸੀ, ਇੱਕਦਮ ਬੰਦੇ ਨੇ ਆਹ ਕੰਮ ਕਰਤਾ, ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਪਰਮਾਤਮਾ ਦੇ ਰੰਗ ਹੈ।
ਲਓ ਜੀ, ਆਪਾਂ ਪਹੁੰਚ ਗਏ ਸੀ ਅੱਡੇ ਤੇ। ਹੁਣ ਅੱਡੇ ਤੇ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਾਂਗੇ, ਦੇਖਦੇ ਹਾਂ ਅੱਡੇ ਦਾ ਰੌਣਕ ਮੇਲਾ। ਜੇ ਕੋਈ ਬਜ਼ੁਰਗ ਆਉਂਦੇ ਉਹਨਾਂ ਦੀ ਗੱਲਾਂ ਬਾਤਾਂ ਸੁਣਦੇ ਹਾਂ। ਅੱਗੇ ਤਾਂ ਇਸ ਵੇਲੇ ਆ ਜਾਂਦੇ ਹੁੰਦੇ, ਅੱਜ ਆਏ ਨਹੀਂ। ਤੇ ਜਾਂ ਕੋਈ ਯਾਰ ਮਿੱਤਰ ਆਉਂਦਾ, ਉਹਦੇ ਨਾਲ ਵੀ ਕਰਦੇ ਹਾਂ ਗੱਲਾਂ ਬਾਤਾਂ। ਬਾਕੀ ਸਾਡੇ ਖੰਭਿਆਂ ਤੇ ਵਿਚਾਰ ਬਹੁਤ ਸੋਹਣੇ ਲਿਖੇ ਹੋਏ ਆ, ਕੱਚੇ ਚਾਹੇ ਪੱਕੇ ਆਖਿਰ ਖੁਰ ਜਾਣਾ, ਨੀਵੇਂ ਹੀ ਠੀਕ ਆ ਉੱਚਿਆਂ ਨੇ ਵੀ ਤੁਰ ਜਾਣਾ। ਵਾਹ ਜੀ ਵਾਹ, ਗੱਲ ਸਹੀ ਹੈ, ਇਹ ਤਾਂ ਗੌਰ ਵੀ ਕਰਨੀ ਚਾਹੀਦੀ ਹੈ। ਤੇ ਪਰ ਜਿਹੜਾ ਉੱਤੇ ਲਿਖਿਆ ਹੋਇਆ ਨਾ ਉਹ ਬਹੁਤ ਖਤਰਨਾਕ ਆ। ਆਹ ਵੇਖੋ, ਇਹਨਾਂ ਨੇ ਫੋਨ ਵੀ ਲਾਇਆ ਸੀ ਇੱਕ ਦਿਨ, ਖੂਹੀ ਸਾਫ਼। ਥੱਲੇ ਵਿਚਾਰ ਜਿੱਡਾ ਹੀ ਚੱਜ ਦਾ ਲਿਖਿਆ ਹੋਵੇ, ਉੱਤੇ ਇਹ ਚੀਜ਼ ਲਿਖ ਕੇ ਜਾਂਦੇ। ਮੈਂ ਉਹਨਾਂ ਨੂੰ ਪੁੱਛਿਆ ਸੀ, ਤੁਸੀਂ ਇੰਨੀ ਆਪਦੀ ਐਡਵਰਟਾਈਜ਼ਮੈਂਟ ਕਿਉਂ ਕਰਦੇ ਹੁੰਦੇ ਹੋ, ਇੰਨੀ ਮਸ਼ਹੂਰੀ ਕਾਹਤੋਂ ਕਰਦੇ ਹੁੰਦੇ ਹੋ? ਅੱਗੇ ਬਾਈ ਜੀ ਕਹਿੰਦੇ ਸਾਰੇ ਹੀ ਕਰੀ ਜਾਂਦੇ ਆ। ਤੇ ਮੈਂ ਕਿਹਾ ਯਾਰ ਕੋਈ ਐਂ ਤਾਂ ਵੇਖ ਲਿਆ ਕਰੋ, ਥੱਲੇ ਕੀ ਚੱਜ ਦਾ ਵਿਚਾਰ ਲਿਖਿਆ ਹੁੰਦਾ, ਉੱਤੇ ਤੁਸੀਂ ਕਰ ਦਿੰਦੇ ਹੋ। ਇਹ ਇੱਕ ਸਾਰੇ Punjab 'ਚ ਹੀ ਹੈ, ਇਹ ਐ ਨਹੀਂ ਵੀ ਸਾਡੇ ਪਿੰਡ ਆ ਇਕੱਲੇ। ਹਰੇਕ ਪਿੰਡ 'ਚ, ਹਰੇਕ Punjab ਦੇ ਕਿਸੇ ਪਿੰਡ 'ਚ ਜਾ ਵੜੋ, ਤੁਹਾਨੂੰ ਖੰਭੇ ਦੇ ਉੱਤੇ ਲਿਖਿਆ ਮਿਲੂਗਾ ਖੂਹੀ ਸਾਫ਼। ਹੈਲੋ ਪੁੱਤ, ਕਿਵੇਂ ਆ?
ਆ ਕੀ ਆ?
ਕਿਵੇਂ ਆ? ਕੀ ਕਰਦਾ ਫਿਰਦਾ?
ਟਿਊਸ਼ਨ ਜਾਣਾ ਪਿਆ।
ਟਿਊਸ਼ਨ ਜਾਂਦਾ? ਕਿਹੜੇ ਪਾਸੇ?
ਹਾਂ ਹਾਂ, ਇੱਧਰ ਇੱਧਰ ਫਿਰ।
ਤੇ ਹੋਰ ਘਰੇ ਠੀਕ ਆ ਸਾਰੇ?
ਹਾਂ।
ਹੋਰ ਵਧੀਆ?
ਹਾਂ।
ਪੜ੍ਹਦੇ? ਕਿੰਨੇ ਵਜੇ ਛੁੱਟੀ ਹੁੰਦੀ ਹੁੰਦੀ ਹੁਣ ਕਿ ਛੁੱਟੀਆਂ ਹੀ ਹੈ?
ਛੁੱਟੀ ਹੋਈ ਆ।
ਕੱਲ ਟਿਊਸ਼ਨ ਜਾਂਦਾ ਨਾ?
ਹਾਂ।
ਹਾਂ, ਹੁਣ ਤਾਂ ਗਰਮੀ ਛੁੱਟੀਆਂ ਚੱਲੀ ਜਾਂਦੀਆਂ ਨਾ। ਚੱਲ ਬਾਏ ਕਰਦੇ ਫਿਰ, ਟਾਟਾ।
ਹਾਂ, ਬਾਏ, ਟਾਟਾ।
ਚੱਲ ਧਿਆਨ ਨਾਲ ਜਾਈਂ। ਲਓ ਜੀ, ਇਹ ਸਾਡੇ ਪਿੰਡ ਦੇ ਨੌਜਵਾਨ, ਆਉਣ ਵਾਲਾ ਭਵਿੱਖ। ਛੋਟਾ ਸਾਡਾ ਅੱਡਾ ਹੈ, ਵਧੀਆ ਰੌਣਕ ਮੇਲਾ ਹੈ। ਮੈਂ ਫਾਇਦਾ ਉਠਾ ਰਿਹਾ ਜੀ ਇਸ ਟਾਈਮ ਬਾਈ ਹਰਮਨ ਦੇ ਵਾਈਫਾਈ ਦਾ। ਇਸ ਘਰੇ ਚੱਲ ਰਿਹਾ ਜੀ ਵਾਈਫਾਈ ਇਸ ਘਰੇ, ਤੇ ਉਹਦਾ ਫਾਇਦਾ ਉਠਾ ਰਹੇ ਹਾਂ ਆਪਾਂ ਹੁਣ। ਜਿੰਨਾ ਟਾਈਮ ਘਰੋਂ ਬਾਹਰ ਆ, ਇੰਟਰਨੈਟ ਚਲਾ ਰਹੇ ਹਾਂ, ਤੇ ਇਹਦੇ ਨਾਲ ਆਪਦੀ ਚਲੋ MB ਬਚ ਜਾਂਦੀ ਹੈ। ਜਿਵੇਂ ਅੱਗੇ ਤਾਂ ਯਕੀਨ ਮੰਨੋਗੇ ਮੈਂ ਕਰਾਉਂਦਾ ਸੀ 3 GB daily ਵਾਲਾ, ਤੇ ਨਾਲ ਮਤਲਬ 300 ਵਾਲਾ ਪੈਕ ਬਣਾ ਕਰਾਉਣਾ ਪੈਂਦਾ, ਜਿਹਦੇ 'ਚ 50 GB ਮਿਲਦੀ ਸੀ। ਤੇ 300 ਵਾਲਾ ਮੈਂ ਕਈ ਵਾਰੀ 2 ਮਹੀਨਿਆਂ 'ਚ 4-5 ਵਾਰੀ ਵੀ ਕਰਾ ਲੈਂਦਾ ਹੁੰਦਾ ਸੀ। ਮੈਨੂੰ ਤਾਂ ਬਾਹਲਾ ਮਹਿੰਗਾ ਪੈਂਦਾ ਸੀ। ਜਦੋਂ ਦਾ ਵਾਈਫਾਈ ਲਾਇਆ ਨਜ਼ਾਰਾ ਬਾਈ, ਨਾਲੇ ਸਪੀਡ ਵਧੀਆ ਹੈ। ਆ ਜਾਂਦਾ ਬਲਜੀਤ ਸਿੰਘ, ਆ ਰਹੇ ਹੌਲੀ ਹੌਲੀ ਬਜ਼ੁਰਗ। ਹੋਰ ਚਾਚਾ ਠੀਕ ਹੈ? ਆ ਜਾ ਆ ਜਾ, ਕਰਦੇ ਹਾਂ ਚਾਚੇ ਨਾਲ ਗੱਲਬਾਤ। ਪਾਣੀ ਪੀਣ ਜਾਂਦਾ ਮੈਨੂੰ ਲੱਗਦਾ। ਬੱਲੇ ਠੰਡਾ ਪਾਣੀ।